ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਈ ਭੈਣਾਂ ਦੇ ਕਮੈਂਟ ਆਏ ਸੀ ਵੀ ਬਾਈ ਜੀ ਤੁਸੀਂ ਲਾਈਨਿੰਗ ਵਾਲੀ ਕਮੀਜ਼ ਦੱਸੋ ਕਿਵੇਂ ਕੱਟੀਏ, ਹਨਾ? ਤੇ ਅੱਜ ਆਪਾਂ ਲਾਈਨਿੰਗ ਵਾਲੀ ਕਮੀਜ਼ ਕੱਟਣ ਲੱਗੇ ਆ। ਇਸ ਤਰ੍ਹਾਂ ਦੇਖੋ, ਮੈਂ ਪ੍ਰੈਸ ਮਾਰ ਲਈ ਸਾਰੀ, ਇੱਧਰ ਵੀ ਸਟੈਪਲੇਜਰ ਲਾ ਲਿਆ, ਇੱਥੇ ਵੀ ਸਟੈਪਲੇਜਰ ਲਾ ਲਿਆ, ਠੀਕ ਆ। ਇਹਦੇ ਨਾਲ ਕੀ ਆ ਭੈਣੋ, ਸੌਖਾ ਹੋ ਜਾਂਦਾ ਹਨਾ, ਵੀ ਕੱਪੜਾ ਹਿਲਦਾ ਨਹੀਂ। ਕੱਪੜਾ ਜ਼ਿਆਦਾ ਸਿਲਕੀ ਹੁੰਦਾ ਫਿਰ ਹਿਲਦਾ ਰਹਿੰਦਾ ਗਾ। ਜਦੋਂ ਆਪਾਂ ਲਾਈਨਿੰਗ ਕੱਟਣੀ ਉਦੋਂ ਵੀ ਕੱਪੜਾ ਹਿਲਦਾ, ਵੈਸੇ ਵੀ ਕੱਪੜਾ ਹਿਲਦਾ, ਕਦੇ ਝਾਕਾਂ ਦੇ ਨਿਸ਼ਾਨ ਹਿੱਲ ਗਏ, ਕਦੇ ਕੁਛ ਕਦੇ ਕੁਛ। ਇਹਦੇ ਮੈਂ ਪਹਿਲਾਂ ਹੀ ਸਟੈਬਲਾਈਜ਼ਰ ਕਰ ਲਿਆ ਇਹਨੂੰ। ਤੁਸੀਂ ਕੀ ਕਰਨਾ, ਬਸ ਇੱਥੋਂ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਮਿਣ ਲੈਣੀ ਆ, ਠੀਕ ਆ। ਲੰਬਾਈ ਆਪਣੀ 41.5 ਹੀ ਆ, 43.5, ਤੇ ਆਪਾਂ ਇਹਨੂੰ ਉਨਾ ਹੀ ਰੱਖਣਾ, ਗਲਿਆ ਵਗੈਰਾ ਉੱਪਰੋਂ ਨਹੀਂ ਕੱਟਣਾ, ਠੀਕ ਆ। ਇਹ ਕਹਿੰਦੇ ਆਪਾਂ ਨੂੰ 43.5 ਚੱਲ ਜੂਗੀ। ਆ ਲਓ, ਆਪਾਂ ਉੱਪਰ ਮਾਰਜਨ ਰੱਖਾਂਗੇ ਦੇਖ ਕੇ ਗਲੇ ਦੇ ਹਿਸਾਬ ਦੇ ਨਾਲ। ਗਲਾ ਇਹਨਾਂ ਦਾ ਹੈਗਾ 6.5 ਅਗਲਾ, ਆਪਣੇ ਕੋਲੇ 7 ਆ, ਬਸ ਆਪਾਂ ਇੱਥੋਂ ਹੀ ਚੱਕਾਂਗੇ ਨਿਸ਼ਾਨ ਤੋਂ ਉੱਪਰੋਂ ਉੱਪਰੋਂ, ਠੀਕ ਆ ਜੀ। ਜਿਹੜਾ ਤੀਰਾ ਹੈਗਾ ਉਹ 11.5 ਇੰਚ ਆ, ਆਪਾਂ ਇੱਥੋਂ 12.5 ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਆ ਜਿਹੜਾ ਤੁਸੀਂ ਨਿਸ਼ਾਨ ਲਾਉਣਾ ਹੈਗਾ ਹਨਾ, ਇਹਦਾ ਇਹ ਨਹੀਂ ਹੈ ਵੀ ਆਪਾਂ ਸਾਰਿਆਂ ਦੀ 7 ਲਾਉਣਾ ਜਾਂ ਸਾਰਿਆਂ ਦੀ 6 ਜਾਂ ਸਾਰਿਆਂ ਦੀ 6.5। ਜਿਵੇਂ ਆਪਣਾ ਛਾਤੀ ਤੋਂ ਖੁੱਲਾ ਉਸ ਦੇ ਹਿਸਾਬ ਦੇ ਨਾਲ, ਜੇ ਛਾਤੀ ਤੋਂ ਜ਼ਿਆਦਾ ਖੁੱਲਾ ਫਿਰ ਆਪਾਂ ਨੇ ਇਹ ਨਿਸ਼ਾਨ ਨੂੰ ਘੱਟ ਕਰਨਾ, ਜੇ ਥੋੜਾ ਘੱਟ ਭੀੜ ਹੈਗਾ ਉੱਪਰੋਂ ਫਿਰ ਆਪਾਂ ਇਹਨੂੰ ਵੱਧ ਕਰ ਲੈਣਾ। ਆਪਾਂ ਇਹਦੇ 6.5.1 ਲਗਾਵਾਂਗੇ ਨਿਸ਼ਾਨ। ਇਹਨਾਂ ਦਾ ਉੱਪਰੋਂ ਛਾਤੀ ਤੋਂ 17.5 ਤਿਆਰ ਆ ਕਮੀਜ਼। ਇੱਥੋਂ 17.5 ਤੇ ਆਪਾਂ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ, ਠੀਕ ਆ ਜੀ। ਜਿੰਨਾ ਆਪਾਂ ਮਾਰਜਨ ਰੱਖਣਾ 2 2.25 ਆਪਾਂ ਉਹ ਇਸ ਤਰ੍ਹਾਂ ਰੱਖ ਲੈਣਾ। ਜਿਹੜੇ ਚਾਕਾਂ ਦੇ ਨਿਸ਼ਾਨ ਲਗਾਉਣੇ ਆਪਾਂ ਇੱਥੋਂ, ਉਹ ਜਿਵੇਂ ਆਪਾਂ ਆਹ ਹਿੱਸਾ ਮਿਣ ਲਿਆ ਕਰੋ ਹਨਾ, ਕਿੰਨਾ ਇਹ ਜ਼ਰੂਰੀ ਹੈ ਸਹੀ। ਹੁਣ ਇਹਨਾਂ ਦਾ 14.5 ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ 15.5 ਤੇ। ਹਿੱਪ ਹੈਗੀ ਜੀ 18.5, 3 ਇੰਚ ਵੱਧ ਲਗਾਉਣਾ ਆਪਾਂ, 21.5 ਤੇ ਨਿਸ਼ਾਨ ਲਗਾਵਾਂਗੇ ਇਧਰੋਂ। ਇਹ ਤੁਸੀਂ ਹੋਰ ਵੀ ਵੱਧ ਰੱਖ ਸਕਦੇ ਹੋ ਹਨਾ ਮਾਰਜਨ, ਵੀ ਕਈ ਵਾਰੀ ਹਿੱਪ ਆਪਾਂ ਨੂੰ ਜ਼ਿਆਦਾ ਖੁੱਲੀ ਕਰਨੀ ਪੈਂਦੀ, ਆਪਾਂ ਇਹਨੂੰ 22 ਤੇ ਹੀ ਲਗਾ ਦਿੰਦੇ ਵੀ ਹਿੱਪ ਦੇ ਵਿੱਚ ਮਾਰਜਨ ਆਪਾਂ ਨੇ ਰੱਖ ਲਿਆ। ਇਹਨਾਂ ਦੀ ਜਿੰਨੀ ਹਿੱਪ ਆ ਉਨੀ ਹੀ ਘੇਰ ਆਪਾਂ ਇੱਥੋਂ ਵੀ 22 ਤੇ ਹੀ ਲਗਾਵਾਂਗੇ ਨਿਸ਼ਾਨ, ਦੇਖੋ ਇਸ ਤਰ੍ਹਾਂ, ਠੀਕ ਆ ਜੀ। ਇਧਰੋਂ ਆਪਾਂ ਗਲਾਈ ਦੇਵਾਂਗੇ ਹਲਕੀ ਹਲਕੀ ਧਿਆਨ ਦੇ ਨਾਲ ਹਨਾ, ਇਧਰੋਂ ਇਸ ਤਰ੍ਹਾਂ। ਬਾਕੀ ਜਿਹੜਾ ਆਪਾਂ ਨੇ ਆਹ ਨਿਸ਼ਾਨ ਲਗਾਉਣਾ ਗਾ ਉਹ ਸਕੇਲ ਦੇ ਨਾਲ ਇਹਨੂੰ ਸਿੱਧਾ ਕਰ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਇਸ ਤੋਂ ਅੱਗੇ ਵੀ ਸਕੇਲ ਲਗਾਵਾਂਗੇ ਇਸ ਤਰ੍ਹਾਂ, ਵੀ ਬਿਲਕੁਲ ਸਿੱਧਾ ਆਵੇ ਹਨਾ, ਮੋੜਨ ਵੇਲੇ ਕੋਈ ਦਿੱਕਤ ਨਾ ਆਵੇ। ਦੇਖੋ, ਠੀਕ ਆ ਜੀ।
ਇੱਕ ਆਹ ਚੀਜ਼ ਦਾ ਧਿਆਨ ਰੱਖਿਆ ਕਰੋ, ਆਪਾਂ ਜਿਹੜੀ ਆਹ ਨਾ ਇੰਟਰਲੌਕ ਇਹ ਕੱਟ ਦਿਆ ਕਰੋ, ਨਹੀਂ ਤਾਂ ਜਦੋਂ ਆਪਾਂ ਇਸ ਤਰ੍ਹਾਂ ਮੋੜਦੇ ਆ ਤੇ ਇਹ ਬਾਹਰ ਦਿਖਣ ਲੱਗ ਜਾਂਦੀ। ਇਹਨੂੰ ਆਪਾਂ ਲਾਹ ਦਿਆਂਗੇ ਸਾਰੀ ਇੰਟਰਲੌਕ ਨੂੰ ਨਾਲੋਂ ਨਾਲੋਂ। ਹੁਣ ਮੈਂ ਪਹਿਲਾਂ ਇਹਨੂੰ ਇਸ ਨਿਸ਼ਾਨ ਤੇ ਕਟਿੰਗ ਕਰੂੰਗਾ। ਇੱਥੇ ਆਪਣਾ ਨਿਸ਼ਾਨ ਆ ਗਿਆ, ਉੱਥੇ ਆਪਾਂ ਟੱਕ ਲਗਾਵਾਂਗੇ। ਆਹ ਦੇਖੋ, ਜਦੋਂ ਹੁਣ ਆਪਾਂ ਇੱਥੇ ਆ ਗਏ, ਆਹ ਟੱਕਾਂ ਦੇ ਉੱਤੇ ਤੁਸੀਂ ਨਾਲ ਦੀ ਨਾਲ ਹੀ ਸਟੈਪਲਾਈਜ਼ਰ ਦੇ ਨਾਲ ਤੁਸੀਂ ਇਹਨੂੰ ਬੰਨ੍ਹ ਦਿਆ ਕਰੋ। ਇਹ ਹਿਲਦਾ ਨਹੀਂ ਜਦੋਂ ਆਪਾਂ ਬੈਕ ਪੱਲਾ ਕੱਟਾਂਗੇ ਨਾ, ਨਹੀਂ ਤਾਂ ਇੱਧਰ ਉੱਧਰ ਜਾਂਦਾ ਰਹਿੰਦਾ ਇਹ। ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ। ਲਓ ਜੀ, ਆਪਣਾ ਫਰੰਟ ਪੱਲਾ ਇਧਰੋਂ ਕੱਟਿਆ ਗਿਆ। ਇੱਥੇ ਆਪਾਂ ਟੱਕ ਲਗਾਵਾਂਗੇ ਦੋਨੇ ਪੱਲਿਆਂ ਦੇ, ਠੀਕ ਆ। ਇੱਕ ਭਾਵੇਂ ਤੁਸੀਂ ਇੱਥੇ ਵੀ ਸਟੈਪਲਾਈਜ਼ਰ ਲਾ ਲਿਆ ਕਰੋ, ਇਹ ਫਿਰ ਨਾ ਸਾਰਾ ਜੇ ਮਰਜ਼ੀ ਆਪਾਂ ਚੱਕੀ ਜਾਈਏ, ਹਿਲਦਾ ਨਹੀਂ। ਦੇਖੋ ਸਾਰਾ ਠੀਕ। ਹੁਣ ਇਹਨੂੰ ਸਾਈਡ ਤੇ ਰੱਖਾਂਗੇ। ਇੱਕ ਜਿਵੇਂ ਕੰਚ ਵਗੈਰਾ ਹੁੰਦਾ ਨਾ, ਜਿਵੇਂ ਇਸ ਤਰ੍ਹਾਂ ਡਿੱਗ ਪੈਂਦਾ, ਤੁਸੀਂ ਇਹਨੂੰ ਨਾਲ ਦੀ ਨਾਲ ਸਫਾਈ ਕਰ ਲਿਆ ਕਰੋ, ਨਹੀਂ ਤਾਂ ਜਦੋਂ ਆਪਾਂ ਪ੍ਰੈਸ ਮਾਰਾਂਗੇ ਤਾਂ ਕੱਪੜੇ ਦੇ ਵਿੱਚ ਵੀ ਟੱਕ ਲੱਗ ਜਾਂਦਾ ਹਨਾ। ਇਸ ਤਰ੍ਹਾਂ ਇਹਨੂੰ ਸਫਾਈ ਕਰ ਲਿਆ ਕਰੋ। ਇਹ ਬਰੀਕੀ ਗੱਲਾਂ ਨਿੱਕੀਆਂ ਨਿੱਕੀਆਂ ਹਨਾ, ਇਹ ਬਹੁਤ ਕੰਮ ਦਿੰਦੀਆਂ ਵੀ ਜਦੋਂ ਆਪਾਂ ਕੱਪੜਾ ਕੱਟਦੇ ਹਾਂ, ਕਈ ਵਾਰੀ ਕੈਂਚੀ ਦੇ ਨਾਲ ਆਪਣਾ ਕੰਚ ਵਗੈਰਾ ਕੱਟਿਆ ਜਾਂਦਾ, ਤਾਂ ਉਹ ਨਾਲ ਦੀ ਨਾਲ ਹੀ ਝਾੜ ਲਿਆ ਕਰੋ ਕਾਊਂਟਰ ਨੂੰ। ਹੁਣ ਆਪਾਂ ਜਿੰਨੀ ਲੋੜ ਹੈ ਨਾ, ਕੱਪੜਾ ਜਿੰਨਾ ਵੀ ਹੋ ਸਕੇ ਇੱਕ ਪਾਸੇ ਕੱਟ ਲਿਆ ਕਰੋ ਸਾਰਾ, ਉਨੀ ਹੀ ਆਪਾਂ ਨੂੰ ਉਵੇਂ ਆਦਤ ਬਣ ਜਾਂਦੀ ਹੈ, ਕੱਪੜਾ ਵੀ ਵੇਸਟ ਨਾ ਹੋਵੇ ਆਪਣਾ। ਹੁਣ ਆਪਾਂ ਇਧਰੋਂ ਬੈਕ ਪੱਲਾ ਕੱਢਾਂਗੇ। ਇੱਕ ਭੈਣੋ, ਜਦੋਂ ਤੁਸੀਂ ਸੂਟ ਦੀ ਕਟਿੰਗ ਕਰਦੇ ਹੋ, ਪ੍ਰੈਸ ਦੀ ਵਰਤੋਂ ਥੋੜ੍ਹੀ ਜਿਹੀ ਵੱਧ ਰੱਖਿਆ ਕਰੋ, ਠੀਕ ਆ, ਜਿਹਦੇ ਨਾਲ ਕੀ ਸਫਾਈ ਆਉਂਦੀ ਹੈ ਬਣਾਉਣ ਵੇਲੇ ਵੀ ਤੇ ਕਟਿੰਗ ਕਰਨ ਵੇਲੇ ਵੀ। ਆਪਾਂ ਘੇਰ 22 ਰੱਖਿਆ ਇਧਰੋਂ, ਤੁਸੀਂ ਸੌਖਾ ਤਰੀਕਾ ਦੇਖਿਓ, ਆਪਾਂ ਇਹਨੂੰ ਇੱਥੋਂ ਨਿਸ਼ਾਨ ਲਗਾ ਲੈਣਾ 22 ਤੇ, ਇਸ ਤਰ੍ਹਾਂ ਇੱਥੋਂ ਵੀ ਲਾਵਾਂਗੇ 22 ਤੇ, ਇੱਥੋਂ ਵੀ 22 ਤੇ ਲਗਾਵਾਂਗੇ। ਦੋ ਤਿੰਨ ਥਾਂ ਤੇ ਨਾ ਨਿਸ਼ਾਨ ਲਗਾ ਲਿਆ ਕਰੋ, ਸੌਖਾ ਹੋ ਜਾਂਦਾ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਫੜ ਕੇ ਬਸ ਇਸ ਤਰ੍ਹਾਂ ਕਰਕੇ ਨਾ ਕਰੀਜ਼ ਬਣਾਵਾਂਗੇ ਇੱਧਰ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ ਹੈ ਨਾ, ਕਮੈਂਟਾਂ 'ਚ ਜਾ ਕੇ ਤੁਸੀਂ ਛੱਡ ਦਿਆ ਕਰੋ ਕਮੈਂਟ ਬਾਕਸ 'ਚ, ਜਾਂ ਫੋਨ ਕਰ ਲਿਆ ਕਰੋ ਹਨਾ। ਲਓ ਹੁਣ ਆਪਾਂ ਇੱਧਰ ਪ੍ਰੈਸ ਦੇ ਨਾਲ ਕਰੀਜ਼ ਬਣਾ ਲਾਂਗੇ ਜੀ, ਠੀਕ ਆ ਜੀ। ਇਸ ਤਰ੍ਹਾਂ ਆ ਚੀਜ਼ ਤੇ ਸਾਰੇ ਤੇ ਪ੍ਰੈਸ ਮਾਰ ਲਿਆ ਕਰੋ ਇਸ ਤਰ੍ਹਾਂ। ਦੇਖੋ, ਉਨੀ ਜਿੰਨਾ ਸਫਾਈ ਦੇ ਨਾਲ ਕੰਮ ਕੱਟਿਆ ਹੋਊਗਾ ਨਾ, ਉਨੀ ਵਧੀਆ ਬਣੂਗਾ।
ਇਸ ਤਰ੍ਹਾਂ ਆਪਾਂ ਇਹਦੀ ਕਰੀ ਬਣਾ ਲੈਣੀ। ਵਾਧ ਕਾਟ ਸਾਰੀ ਉੱਪਰ ਨੀਚੇ ਆਪਾਂ ਇਸ ਤਰ੍ਹਾਂ ਕੱਢਾਂਗੇ। ਹੁਣ ਆਪਾਂ ਅਗਲੇ ਪੱਲੇ ਨੂੰ ਨਾ ਇਹਦੇ ਉੱਪਰ ਰੱਖ ਕੇ ਨਾਲ ਨਾਲ ਕਟਾਈ ਕਰਾਂਗੇ। ਠੀਕ ਹੈ ਜੀ। ਆਹ ਦੇਖੋ, ਕੰਚ ਹਜੇ ਵੀ ਡਿੱਗੀ ਜਾਂਦਾ ਗਾ, ਚੰਗੀ ਤਰ੍ਹਾਂ ਝਾੜ ਲਿਆ ਕਰੋ। ਇਹਨੂੰ ਇਸ ਤਰ੍ਹਾਂ ਆਪਾਂ ਨੇ ਰੱਖਣਾ, ਹਨਾ। ਸਟੈਪਲਾਈਜ਼ਰ ਲਾਉਣ ਦਾ ਮਤਲਬ ਆਪਣਾ ਇਹੀ ਹੈ ਵੀ ਆਪਣਾ ਦੁਬਾਰੇ ਦਿੱਕਤ ਨਹੀਂ ਆਉਂਦੀ, ਬਾਹਲਾ ਹਲਦਾ ਨਹੀਂ ਕੱਪੜਾ। ਜੇ ਕੋਈ ਨਵੇਂ ਮੇਰੇ ਭਰਾ ਜਾਂ ਭੈਣਾਂ ਹਨਾ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਨੂੰ ਵੀ ਵਜਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਪਹਿਲਾਂ ਆ ਸਕੇ। ਠੀਕ ਆ ਜੀ, ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰ ਦਿਆ ਕਰੋ ਹਨਾ। ਚਲੋ ਆਪਣਾ ਬਿਲਕੁਲ ਸਹੀ ਹੈ ਨਾ, ਜਮਾਂ ਸੌਖਾ ਜਿਹਾ ਤਰੀਕਾ, ਹਲਦਾ ਨਹੀਂ ਕੱਪੜਾ ਇਹਦੇ ਨਾਲ। ਹੁਣ ਆਪਾਂ ਇਧਰੋਂ ਸਹੀ ਕਰਕੇ ਬੈਕ ਦਾ ਨਿਸ਼ਾਨ ਲਗਾਵਾਂਗੇ। ਇੱਥੋਂ ਹਲਕਾ ਹਲਕਾ ਆਪਾਂ ਨੇ ਇਸ ਤਰ੍ਹਾਂ ਬਾਹਰ ਨੂੰ ਕੱਢ ਦੇਣਾ। ਲਓ ਜੀ, ਦੇਖੋ ਕਿੰਨਾ ਸੌਖਾ ਹੈ ਨਾ, ਟੱਕ ਵੀ ਨਹੀਂ ਹੱਲੇ ਆਪਣੇ। ਇਸੇ ਤਰ੍ਹਾਂ ਹੀ ਆਪਾਂ ਨੇ ਸਟੈਪਲਾਈਜ਼ਰ ਜਿਹੜੇ ਉਹ ਬੈਕ ਪੱਲੇ ਤੇ ਲਾਵਾਂਗੇ। ਅੱਜ ਆਪਣੀ ਹੋ ਸਕਦਾ ਵੀ ਵੀਡੀਓ ਥੋੜੀ ਲੰਮੀ ਹੋ ਜਾਏ, ਕੋਈ ਕਸਟਮਰ ਨਾ ਆਇਆ ਤਾਂ ਆਪਾਂ ਸਾਰੀ ਕਮੀਜ਼ ਕੱਟਾਂਗੇ। ਲਓ ਜੀ, ਹੁਣ ਆਪਾਂ ਬੈਕ ਪੱਲਾ ਕੱਟਾਂਗੇ। ਕੱਲ ਵੀ ਆਪਾਂ ਨੇ ਵੀਡੀਓ ਵਿਚਾਲੇ ਹੀ ਰਹਿ ਗਈ, ਕੁੜਤੇ ਪਜਾਮੇ ਦੀ ਬਹੁਤ ਵਧੀਆ ਬਣਾ ਰਹੇ ਸੀਗੇ। ਫਿਰ ਦਿਨੇ ਤਾਂ ਦੁਕਾਨ ਤੇ ਕਸਟਮਰ ਨੇ ਤਾਂ ਆਉਣਾ ਹੀ ਆਉਣਾ ਹਨਾ, ਉਸ ਚੀਜ਼ ਦੀ ਦਿੱਕਤ ਬਹੁਤ ਆਉਂਦੀ ਆ। ਵੀ ਤਾਂਹੀਓ ਤੁਹਾਨੂੰ ਕਹਿੰਦੇ ਨੇ ਵੀਡੀਓ ਬਣਾਉਣ ਤੇ ਨਾ ਮਿਹਨਤ ਬਹੁਤ ਆਉਂਦੀ ਆ। ਤੁਸੀਂ ਕੀ ਕਰਨਾ, ਬਸ ਕਮੈਂਟ ਤੇ ਲਾਈਕ ਹੀ ਕਰਨਾ, ਉਹਦੇ ਨਾਲ ਸਾਨੂੰ ਬਸ ਮੋਟੀਵੇਟ ਹੁੰਦੇ ਰਹਿੰਦੇ ਆ ਹਨਾ, ਵੀ ਹਾਂ ਭੈਣਾਂ ਸਾਡੀਆਂ ਜਾਂ ਭਰਾ ਸਾਨੂੰ ਪਸੰਦ ਕਰਦੇ ਆ। ਲਓ ਜੀ, ਹੁਣ ਆਪਾਂ ਇੱਧਰ ਵੀ ਉਸੇ ਤਰ੍ਹਾਂ ਹੀ ਸਟੈਪਲਾਈਜ਼ਰ ਲਗਾ ਦਿਆਂਗੇ ਜਿਵੇਂ ਆਪਾਂ ਉੱਧਰ ਲਾਏ ਆ, ਇਹ ਫਿਰ ਹਲਦਾ ਨਹੀਂ ਆ। ਇੱਕ ਇੱਥੇ ਲਗਾਵਾਂਗੇ, ਇੱਕ ਸਟੈਪਲਾਈਜ਼ਰ ਇੱਥੇ ਲਗਾਵਾਂਗੇ। ਠੀਕ ਆ, ਹੁਣ ਲਾਈਨਿੰਗ ਕੱਟਣ ਵੇਲੇ ਬਿਲਕੁਲ ਆਪਾਂ ਨੂੰ ਸੌਖਾ ਹੋ ਜਾਣਾ। ਵੀਡੀਓ ਪੂਰੀ ਦੇਖਿਆ ਕਰੋ ਹਨਾ, ਸਕਿਪ ਨਾ ਕਰਿਆ ਕਰੋ। ਲਓ ਜੀ, ਇਹ ਆਪਾਂ ਇਹਦੇ ਨਾਲ ਨਾਲ ਕੱਟਾਂਗੇ। ਤੁਸੀਂ ਚਾਹੋ ਤਾਂ ਬੈਕ ਪੱਲਾ ਵਧਾ ਵੀ ਸਕਦੇ ਹੋ, ਵੈਸੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਹਨਾ। ਉਹਨਾਂ ਦੇ ਕਾਰਨ ਹੋਰ ਹੁੰਦੇ ਆ, ਜਿਵੇਂ ਕੋਈ ਕਹਿੰਦਾ ਮੇਰਾ ਬੈਕ ਗਲਾ ਪਿੱਛੇ ਨੂੰ ਜਾਂਦਾ, ਉਹ ਮੈਂ ਤੁਹਾਨੂੰ ਅਲੱਗ ਵੀਡੀਓ ਬਣਾ ਕੇ ਦਊਂਗਾ ਇੱਕ ਵੀ ਕਿਉਂ ਜਾਂਦਾ ਹਨਾ। ਜੇ ਕਿਸੇ ਭੈਣ ਨੂੰ ਦਿੱਕਤ ਆਉਂਦੀ ਨਾ ਵੀ ਬੈਕ ਗਲਾ ਪਿੱਛੇ ਨੂੰ ਜਾਂਦਾ, ਉਹਦੇ ਤਾਂ ਕੋਈ ਹੋਰ ਕਾਰਨ ਹੁੰਦੇ ਆ, ਇਹ ਕਾਰਨ ਨਹੀਂ ਹੁੰਦੇ। ਠੀਕ ਆ ਜੀ, ਆਪਣਾ ਇਧਰ ਵੀ ਹੋ ਗਿਆ। ਆਪਾਂ ਸਟੈਪਲਾਈਜ਼ਰ ਤਾਂ ਜ਼ਰੂਰ ਹੀ ਲਾ ਲਿਆ ਕਰੋ, ਬਹੁਤ ਸੌਖਾ ਹੋ ਜਾਂਦਾ। ਇੱਕ ਇੱਥੇ ਲਾ ਲਓ ਤੇ ਇੱਕ ਇੱਥੇ ਲਾ ਲਓ। ਹੁਣ ਇਹਨੂੰ ਜਿਵੇਂ ਮਰਜ਼ੀ ਸਿੱਟੀ ਚੱਲੋ, ਆਪਣੇ ਇਹ ਨਹੀਂ ਹੈ ਵੀ ਪੱਲੇ ਇੱਧਰ ਉੱਧਰ ਹੋ ਜਾਣਗੇ, ਖਿਸਕ ਜਾਣਗੇ। ਉਹ ਮੈਂ ਇਹਨੂੰ ਫਰੰਟ ਨੂੰ ਸਾਈਡ ਤੇ ਰੱਖਤਾ, ਇਸੇ ਤਰ੍ਹਾਂ ਹੀ ਬੈਕ ਨੂੰ ਆਪਾਂ ਫੋਲਡ ਕਰ ਲਾਂਗੇ।
ਲਓ, ਹੁਣ ਆਪਾਂ ਬਾਹਾਂ ਕੱਟਾਂਗੇ ਇਹਨਾਂ ਦੀ। ਪੌਣੀ ਬਾਂਹ ਇਹਨਾਂ ਦੀ ਆਪਣੀ ਉਧਰੋਂ ਸਾਰੀ ਰਹਿ ਜੂ ਬਿਨਾਂ ਜੋੜ ਤੋਂ। ਇਹ ਬਿਨਾਂ ਜੋੜ ਤੋਂ ਤਾਂ ਹੀ ਨਿਕਲਦੀ ਜੇ ਆਪਾਂ ਕੱਪੜਾ ਕਿਰਸ ਨਾਲ ਕੱਟਾਂਗੇ, ਹਨਾ। ਮੋਢਾ ਹੈਗਾ ਭੈਣ ਦਾ 17 ਇੰਚ। ਆਪਾਂ ਪਹਿਲਾਂ ਇੱਥੋਂ ਦੇਖਦੇ ਹਾਂ ਵੀ 17 ਇੰਚ ਨਿਕਲਦਾ ਇੱਧਰੋਂ। ਇੱਧਰੋਂ 17 ਨਹੀਂ ਨਿਕਲਦਾ, ਆਪਾਂ ਇਹਨੂੰ ਇੱਧਰੋਂ ਦੂਹਰਾ ਕਰ ਲਾਂਗੇ ਸਾਰੇ ਨੂੰ। ਬਾਂਹ ਦੀ ਲੰਬਾਈ ਹੈਗੀ ਹੈ ਜਿਹੜੀ ਉਹ 16.5 ਇੰਚ ਆ, 16.5 ਤੇ 2 18.5, 2 2.25 ਇੰਚ ਮੂਹਰੋਂ ਵੱਧ ਰੱਖ ਲਿਆ ਕਰੋ। ਇਹ ਇਸ ਤਰ੍ਹਾਂ ਕਰਕੇ ਜਿੰਨਾ ਆਪਾਂ ਨੂੰ ਲੋੜ ਆ ਕੱਪੜਾ ਉਨੀ ਆਪਾਂ ਵਰਤਾਂਗੇ। ਪ੍ਰੈਸ ਤਾਂ ਜ਼ਰੂਰ ਵਰਤਣੀ ਹੀ ਵਰਤਣੀ ਤੁਸੀਂ, ਵਾਰ-ਵਾਰ ਮੈਂ ਤੁਹਾਨੂੰ ਇਹੀ ਕਹਿਣਾ ਨਾ, ਜਿੰਨਾ ਸਫਾਈ ਨਾਲ ਸੂਟ ਕੱਟੋਗੇ ਉਨਾ ਹੀ ਵਧੀਆ ਬਣੂਗਾ। 16.5, 18.5। ਲਓ ਜੀ, ਇੱਥੋਂ ਨਿਸ਼ਾਨ ਆਪਾਂ 19 ਦੀ ਲਗਾ ਲੈਂਦੇ ਹਾਂ, ਅੱਧਾ ਇੰਚ ਹੋਰ ਵੱਧ ਰੱਖ ਲੈਂਦੇ ਹਾਂ। ਇਹ ਇਸ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਆਪਾਂ ਨੇ। ਇੱਥੋਂ ਆਪਾਂ ਮਿਣਾਂਗੇ ਕਿੰਨਾ ਆਪਣਾ 19.5 ਹੈ। ਸਾਰੇ ਤੇ ਇੱਕ ਵਾਰੀ ਪ੍ਰੈਸ ਮਾਰ ਕੇ ਨਾ ਵਾਧ ਘਾਟ ਸਾਰੀ ਨਿਕਲ ਜੂਗੀ, ਫਿਰ ਆਪਾਂ ਕੱਟਾਂਗੇ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਨਾ, ਤੁਸੀਂ ਕਦੋਂ ਵੀ ਫੋਨ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ। ਜੇ ਫੋਨ ਕਿਸੇ ਭੈਣ ਦਾ ਜਾਂ ਭਰਾ ਦਾ ਨਹੀਂ ਵੀ ਚੱਕਿਆ ਜਾਂਦਾ, ਮੈਂ ਬਾਅਦ ਦੇ ਵਿੱਚ ਫੋਨ ਲਾ ਲੂੰਗਾ, ਪਰ ਤੁਸੀਂ ਜ਼ਰੂਰ ਦੇਖ, ਸਾਨੂੰ ਵੀ ਸੌਖਾ ਜਾਂ ਵਧੀਆ ਲੱਗਦਾ ਹਨਾ ਵੀ ਕੋਈ ਪੁੱਛਦਾ ਵੀ ਹਾਂ ਠੀਕ ਹੈ ਜੀ, ਤੁਸੀਂ ਵੀਡੀਓ ਵੇਖਣੇ ਹੋ। ਤਾਂ ਹੁਣ ਆਪਾਂ ਇਹਦੀ ਕੰਨੀ ਇੰਟਰਲੋਕ ਵਾਲੀ ਉਹ ਲਾ ਦਿਆਂਗੇ ਸਾਰੀ। ਮਾਰਜਨ ਜ਼ਰੂਰ ਰੱਖ ਦਿਆ ਕਰੋ ਸੂਟ ਦੇ ਵਿੱਚ, ਕਈ ਵਾਰੀ ਖੁੱਲ੍ਹਾ ਭੀੜਾ ਕਰਨਾ ਪੈਂਦਾ ਹਨਾ। ਇੱਧਰੋਂ ਆਪਾਂ ਨੇ ਹੁਣ ਇਹਦੀ ਬਾਂਹ, ਮੋਢਾ ਹੈਗਾ 17, ਇਸ ਤਰ੍ਹਾਂ, ਠੀਕ ਹੈ ਜੀ। ਆ ਦੇਖੋ ਆਪਾਂ ਵੱਧ ਲਾਇਆ ਸੀ ਨਾ, ਮੈਂ ਤੁਹਾਨੂੰ ਦੱਸਿਆ ਸੀ ਜੀ, ਆਹ ਕਾਨ ਹੋ ਗਿਆ ਇੱਥੇ, ਇਹ ਚੀਜ਼ ਕਰਕੇ ਆਪਾਂ 2-2.5 ਇੰਚ ਵੱਧ ਲਾ ਲੈਂਦੇ ਹਾਂ, ਮੱਲੋ ਮੱਲੀ ਕੱਪੜਾ ਘੱਟ ਜਾਂਦਾ। ਹੁਣ ਆਪਾਂ ਇਹ ਤੇ ਪ੍ਰੈਸ ਮਾਰ ਕੇ ਕਰੀਜ਼ ਬਣਾ ਲਾਂਗੇ ਵਿਚਾਲੇ ਵਿਚਾਲੇ, ਬਿਲਕੁਲ ਸੌਖਾ ਜਿਹਾ ਤਰੀਕਾ ਹੈ ਨਾ। ਬਾਹਾਂ ਦੇ ਹੁਣ ਆਪਾਂ ਨਿਸ਼ਾਨ ਲਗਾਵਾਂਗੇ। ਪਹਿਲਾਂ ਇਹਦੀ ਲੰਬਾਈ ਸਹੀ ਕਰ ਲਈਏ। ਵੱਧ ਤਾਂ 2-2.5 ਇੰਚ ਨਾ ਵੱਧ ਕਰ ਹੀ ਲਿਆ ਕਰੋ ਜ਼ਰੂਰ, ਸੌਖਾ ਹੁੰਦਾ। 16.5 ਤੇ 2 18.5 ਦੇਖੋ ਆਪਣਾ ਪੂਰਾ ਪੂਰਾ ਜੀ ਆਊਗਾ ਇੱਧਰੋਂ। ਬਾਂਹ ਦੀ ਮੂਹਰੀ ਹੈਗੀ ਜੀ ਇਹਨਾਂ ਦੀ 16 ਇੰਚ, ਆਪਾਂ ਥੋੜ੍ਹਾ ਜਿਹਾ ਮਾਰਜਨ ਰੱਖ ਕੇ ਚੱਲਾਂਗੇ। ਇਧਰੋਂ ਮੋਢਾ 17 ਆਪਾਂ 18 ਰੱਖਾਂਗੇ। ਨੀਚੇ ਨੂੰ ਜਿਹੜੀ ਢਲਾਣ ਆ ਮੋਢੇ ਦੀ ਉਹ 3 ਇੰਚ ਕਰਾਂਗੇ, ਠੀਕ ਆ। ਇੱਥੋਂ ਥੋੜ੍ਹਾ ਜਿਹਾ ਹਲਕਾ ਜਿਹਾ ਕੂਹਣੀ ਤੋਂ ਵੱਧ ਰੱਖ ਲਾਂਗੇ ਇਸ ਤਰ੍ਹਾਂ। ਇੱਧਰੋਂ ਮੈਂ ਇਹਨੂੰ ਥੋੜ੍ਹੀ ਥੋੜ੍ਹੀ ਗੋਲਾਈ ਦੇ ਦੂੰਗਾ ਇਸ ਤਰ੍ਹਾਂ।
ਆਹ ਨਿਸ਼ਾਨ ਤੁਸੀਂ ਫੱਟੀ ਦੇ ਨਾਲ ਵੀ ਲਗਾ ਸਕਦੇ ਹੋ ਹਨਾ, ਆਹ ਵਾਲਾ, ਪਰ ਮਾਰਜਨ ਜ਼ਰੂਰ ਰੱਖ ਲਿਆ ਕਰੋ ਇੰਚ 1.5 ਇੰਚ ਦਾ ਮੋਢੇ ਦੇ ਵਿੱਚ, ਇਸ ਤਰ੍ਹਾਂ। ਠੀਕ ਹੈ ਜੀ। ਲੰਬਾਈ ਸਹੀ ਕਰਕੇ ਆਪਾਂ ਜੀ ਪਹਿਲਾਂ ਅੱਗੋਂ ਬਾਂਹ ਕੱਟ ਲਾਂਗੇ ਇਸ ਤਰ੍ਹਾਂ। ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਨਾ ਬਾਂਹ ਨੂੰ ਇਸ ਤਰ੍ਹਾਂ ਫੋਲਡ ਕਰਕੇ ਕੱਟ ਲਿਆ ਕਰੋ ਹਨਾ। ਉੱਪਰੋਂ ਗਲਾਈ ਵਾਲਾ ਪਾਸਾ ਇਸ ਤਰ੍ਹਾਂ ਬਿਲਕੁਲ ਆਰਾਮ ਨਾਲ, ਕੱਪੜਾ ਹੱਲੇ ਨਾ। ਲਓ ਜੀ, ਬਾਹਾਂ ਤੇ ਵੀ ਤੁਸੀਂ ਨਾ ਟੱਕ ਲਾ ਹੀ ਲਿਆ ਕਰੋ ਦੋ ਤਿੰਨ ਥਾਵਾਂ ਤੇ, ਉਹ ਸੌਰੀ ਸਟੈਪਲੇਜਰ, ਵੀ ਆਪਾਂ ਨੂੰ ਬਾਂਹ ਕੱਟਣ ਵੇਲੇ ਵੀ ਕੋਈ ਦਿੱਕਤ ਨਾ ਆਵੇ। ਲਓ, ਇਹ ਹੁਣ ਪੂਰੀ ਆਪਣੀ ਬਾਹਾਂ ਬੰਨੀ ਹੋਈਆਂ, ਇਹ ਨਹੀਂ ਹੈ ਵੀ ਲੜ ਅੱਗੇ ਪਿੱਛੇ ਹੋ ਜਾਣੀ ਹੈ ਨਾ, ਜੇ ਮਰਜ਼ੀ ਚੱਕ ਕੇ ਧਰ ਦਿਓ। ਅੱਜ ਵਧੀਆ ਆਪਣੀ ਵੀਡੀਓ ਬਣ ਰਹੀ ਹੈ ਹਨਾ, ਕੋਈ ਡਿੱਕਾ ਨਹੀਂ ਲੱਗਿਆ। ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਲਾਈਨਿੰਗ ਦੀ ਵੀਡੀਓ ਵੀ ਨਾਲ ਨਾਲ ਬਣਾ ਕੇ ਦੱਸ ਦਈਏ। ਇਸ ਤੋਂ ਨਾ ਆਪਾਂ ਕੀ ਕਰਨਾ ਵੀ ਇਹਦੀ ਜਿਹੜੀ ਲਾਈਨਿੰਗ ਆ ਉਹ ਆਪਣੇ ਕੋਲ ਟਾਪਟਾ, ਪਹਿਲਾਂ ਆਪਾਂ ਚੈੱਕ ਕਰ ਲੈਣੀ ਵੀ ਆਪਣੇ ਕੋਲੇ ਕਿੰਨਾ ਕੱਪੜਾ ਹਨਾ, ਕਈ ਵਾਰੀ ਘਟ ਜਾਂਦਾ। ਦੇਖੋ, ਟਾਪਟਾ ਇਹਦੀ ਲਾਈਨਿੰਗ, ਆਪਾਂ ਲਾਈਨਿੰਗ ਨੂੰ ਮਿਣ ਲੈਣਾ ਕਿੰਨਾ ਪਹਿਲਾਂ। ਆਪਣੇ ਕੋਲੇ ਇਹ ਇਹਨਾਂ ਨੇ 2.5 ਮੀਟਰ ਲਈ ਉਹ ਕੱਪੜਾ ਸੁੰਗੜ ਕੇ 240 ਤੋਂ ਵੀ ਘਟ ਗਿਆ। ਠੀਕ ਹੈ ਜੀ। ਹੁਣ ਕੀ ਕਰਨਾ ਆਪਾਂ, ਇਹਦੀ ਕੰਨੀ ਉਤਾਰਨੀ ਉਤਾਰਨੀ ਹੈ ਨਾ। ਮੈਂ ਤੁਹਾਨੂੰ ਸਾਰੀਆਂ ਵੀਡੀਓ 'ਚ ਇਹੀ ਵਾਰ-ਵਾਰ ਰਿਪੀਟ ਕਰਦਾ, ਇਹਦੇ ਨਾਲ ਹੀ ਬਾਹਲਾ ਫਰਕ ਪੈਂਦਾ। ਦੇਖੋ, ਕੰਨੀ ਨਹੀਂ ਆਪਾਂ ਰੱਖਣੀ ਕੱਪੜੇ ਦੀ। ਇਸ ਤਰ੍ਹਾਂ ਆਪਾਂ ਇਹਦੀ ਕੰਨੀ ਕੱਟ ਦਿਆਂਗੇ, ਫਿਰ ਆਪਾਂ ਉਧਰ ਸ਼ੁਰੂ ਕਰਾਂਗੇ ਟਾਪਟਾ ਲਾਉਣੀ। ਇੱਕ ਭੈਣੋ ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਿਆ ਕਰੋ, ਕੱਲੇ ਕੱਲੇ ਦੀ, ਡਬਲ ਡਬਲ ਦੀ ਨਾ ਕੱਟਿਆ ਕਰੋ ਵੀ ਦੋਨੇ ਇਕੱਠੇ ਰੱਖ ਕੇ ਹੇਠੋਂ ਉੱਪਰ। ਇਸ ਤਰ੍ਹਾਂ। ਠੀਕ ਹੈ ਜੀ। ਪ੍ਰੈਸ ਆਪਾਂ ਇਹਤੇ ਮਾਰਾਂਗੇ। ਵੀਡੀਓ ਅੱਜ ਥੋੜੀ ਜਿਹੀ ਲੰਮੀ ਹੋ ਜਾਣੀ ਆ, ਪਰ ਹੈਗੀ ਤੁਹਾਡੇ ਕੰਮ ਦੀ ਹਨਾ। ਕਈ ਭੈਣਾਂ ਦੇ ਕਮੈਂਟ ਆਈ ਜਾਂਦੇ ਸੀਗੇ ਵੀ ਤੁਸੀਂ ਬਾਈ ਜੀ ਲੇਡੀ ਸੂਟ ਦੀ ਕਟਿੰਗ ਦੱਸੋ। ਅੱਜ ਆਪਾਂ ਨੇ ਮੈਂ ਸੋਚਿਆ ਨਾਲੇ ਨਾਲ ਨਾਲ ਵੀਡੀਓ ਬਣ ਜੂਗੀ, ਨਾਲ ਨਾਲ ਆਪਣਾ ਸੂਟ ਕੱਟਿਆ ਜਾਊਗਾ। ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਆ ਹਨਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜੇ ਭਰਾਵਾਂ ਦੇ ਜਾਂ ਭੈਣਾਂ ਦੇ ਦੂਰ ਨੇੜੇ ਦੇ ਰਿਸ਼ਤੇਦਾਰ ਬਾਹਰ ਕੈਨੇਡਾ ਗਏ ਹੋਏ ਹਨਾ, ਉਹ ਸਾਡੇ ਤੋਂ ਕੱਪੜੇ ਬਣਵਾ ਵੀ ਸਕਦੇ ਹੋ। ਆਪਣੇ ਕੋਲੇ ਸਾਰਾ ਕੱਪੜੇ ਦਾ ਵੀ ਹੁੰਦਾ ਪ੍ਰਬੰਧ।
ਜੈਂਟਸ ਦਾ ਤਾਂ ਆਪਣੇ ਕੋਲ ਸਾਰਾ ਪ੍ਰਬੰਧ ਹੁੰਦਾ ਹੀ ਹੈ ਹਨਾ। ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਇੱਕ ਦਿਨ ਦਿਖਾਇਆ ਵੀ ਸੀਗਾ, ਅੱਜ ਫੇਰ ਤੁਸੀਂ ਦਿਖਾ ਦਿਓ ਇੱਕ ਵਾਰੀ ਹਨਾ, ਸਾਰੀ ਦੁਕਾਨ ਦੀ ਇਹਨਾਂ ਨੂੰ ਵੀਡੀਓ ਦਿਖਾ ਦਿਓ ਵੀ ਆਪਣੇ ਕੋਲ ਹਰ ਪ੍ਰਕਾਰ ਦਾ ਕੱਪੜਾ ਹੁੰਦਾ ਗਾ, ਕੁੜਤੇ ਪਜਾਮੇ ਦਾ, ਪੈਂਟਾਂ ਸ਼ਰਟਾਂ ਦਾ। ਜਿਹੜੇ NRI ਭਰਾਵਾਂ ਨੇ ਬਾਹਰੋਂ ਉੱਥੇ ਬੈਠ ਕੇ ਤੁਸੀਂ ਆਨਲਾਈਨ ਨਾਪ ਦੇ ਕੇ ਮੈਨੂੰ ਆਪਣਾ ਕੰਮ ਕਰਵਾ ਸਕਦੇ ਹੋ ਹਨਾ, ਲੇਡੀ ਸੂਟਾਂ ਦਾ ਤੇ ਕੁੜਤੇ ਪਜਾਮਿਆਂ ਦਾ। ਹਜੇ ਕੋਟ ਪੈਂਟਾਂ ਦਾ ਆਪਾਂ ਨੇ ਕੰਮ ਸ਼ੁਰੂ ਨਹੀਂ ਕੀਤਾ, ਉਹ ਵੀ ਜਲਦੀ ਕਰ ਦਾਂਗੇ। ਇੱਕ ਵਾਰ ਜਿਹੜੇ ਭਰਾ ਮੇਰੇ ਕੁੜਤੇ ਪਜਾਮੇ ਬਾਹਰ ਕੈਨੇਡਾ, ਅਮਰੀਕਾ 'ਚ ਪਾਉਂਦੇ ਆ ਹਨਾ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਕਦੋਂ ਵੀ। ਤੁਹਾਡਾ ਉੱਥੇ ਬੈਠਿਆਂ ਦੇ ਨਾਪ ਮੈਂ ਆਨਲਾਈਨ ਲੈ ਲੂੰਗਾ। ਲਓ ਜੀ, ਹੁਣ ਆਪਾਂ ਇਹਦੀ ਟਾਪਟਾ ਲਾਈਨਿੰਗ ਦੀ ਕਟਿੰਗ ਸ਼ੁਰੂ ਕਰਦੇ ਹਾਂ। ਆਪਾਂ ਉਧਰੋਂ 11 ਰੱਖਿਆ ਸੀ ਨਾ, ਇਹਨੂੰ 11.25 ਰੱਖ ਲਾਂਗੇ। ਇੱਥੇ ਵੀ ਆਪਾਂ 11.25 ਤੇ ਨਿਸ਼ਾਨ ਲਗਾਵਾਂਗੇ, ਇੱਥੇ ਵੀ ਆਪਾਂ 11.25 ਤੇ ਨਿਸ਼ਾਨ ਲਗਾਵਾਂਗੇ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਨਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਬਾਕੀ ਅੱਗੇ ਵੀ ਭੇਜਿਆ ਕਰੋ ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ। ਅੱਜ ਵਾਲੀ ਵੀਡੀਓ ਥੋੜੀ ਸਭ ਤੋਂ ਮੈਨੂੰ ਲੱਗਦਾ ਲੰਮੀ ਹੋ ਜੂ, ਜੇ ਕੋਈ ਦਿੱਕਤ ਆਪਾਂ ਨੂੰ ਨਾ ਆਈ ਹਨਾ, ਬੇਦੀ ਗਾਹਕ ਨਾ ਆਇਆ ਤਾਂ। ਇੱਕ ਮੇਰਾ ਭਰਾ ਵਾਰ-ਵਾਰ ਮੈਂ ਵਾਰ-ਵਾਰ ਕਹੀ ਜਾਂਦਾ, ਪ੍ਰੈਸ ਜ਼ਰੂਰ ਮਾਰ ਕੇ ਕੱਪੜਾ ਕੱਟਣਾ ਗਾ, ਬਿਨਾਂ ਪ੍ਰੈਸ ਤੋਂ ਸਫਾਈ ਨਹੀਂ ਆਉਣੀ। ਇਹ ਕੱਪੜੇ ਨੂੰ ਕੈਂਚੀ ਨਾਲ ਹੀ ਕੱਟਣਾ। ਕਈ ਮੇਰੀਆਂ ਭੈਣਾਂ ਇਸ ਤਰ੍ਹਾਂ ਟੱਕ ਲਾ ਕੇ ਖਿੱਚਣਾ, ਉਹ ਵੀ ਚੀਜ਼ ਨਹੀਂ ਕਰਨੀ। ਆਹ ਲਓ, ਠੀਕ ਆ, ਆਪਾਂ ਇਹਨੂੰ ਪ੍ਰੈਸ ਮਾਰ ਕੇ ਪੂਰਾ ਸੈੱਟ ਕਰ ਲੈਣਾ। ਹੁਣ ਆਪਾਂ ਇਹਨਾਂ ਫਰੰਟ ਪੱਲਾ ਪਹਿਲਾਂ ਚੱਕਾਂਗੇ, ਇਸ ਤਰ੍ਹਾਂ ਫਰੰਟ ਦੀ ਲਾਈਨਿੰਗ ਕੱਟਾਂਗੇ ਪਹਿਲਾਂ ਹਨਾ। ਵਾਧ ਘਾਟ ਆਪਾਂ ਇੱਥੋਂ ਦੀ ਕੱਢ ਦਿਆਂਗੇ। ਲਾਈਨਿੰਗ ਪੂਰੀ ਨੀਚੇ ਤੀਕਰ ਲਾਇਆ ਕਰੋ, ਕਿਉਂਕਿ ਫਿਰ ਨਾ ਨੀਚੋਂ ਭਾਰਾ ਹੋ ਜਾਂਦਾ ਵਧੀਆ ਕੱਪੜਾ ਤੇ ਉੱਡਦਾ ਨਹੀਂ ਗਾ ਪੱਲਾ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਵੀ ਸੈੱਟ ਕਰ ਲਿਆ। ਦੇਖੋ ਸਟੈਪਲਾਈਜ਼ਰਾਂ ਦਾ ਇਹੀ ਫਾਇਦਾ ਹਨਾ ਵੀ ਕੱਪੜਾ ਆਪਾਂ ਨੂੰ ਬਾਹਲੀ ਦਿੱਕਤ ਨਹੀਂ ਆਉਂਦੀ ਸੈੱਟ ਕਰਨ ਵੇਲੇ। ਜੇ ਤੁਸੀਂ ਸਟੈਪਲਾਈਜ਼ਰ ਨਹੀਂ ਵਰਤਦੇ ਸੂਈਆਂ ਪਰ ਇੰਨੀਆਂ ਤੁਹਾਨੂੰ ਨਾ ਦਿੱਕਤ ਆਊਗੀ, ਸਟੈਪਲਾਈਜ਼ਰ ਹੀ ਲੈ ਲਿਆ ਕਰੋ, ਸੌਖਾ ਹੋ ਜਾਂਦਾ। ਬਿਲਕੁਲ ਸਹੀ ਕਰਨਾ, ਥੋੜਾ ਜਿਹਾ ਹਵਾ ਸਮਾਨ ਵੀ ਫਰਕ ਨਾ ਰਵੇ ਆਹ ਚੀਜ਼ ਦਾ ਨਾ, ਨਹੀਂ ਤਾਂ ਫਿਰ ਪਲੋਈਆਂ ਪਾਉਣ ਵੇਲੇ ਤੁਹਾਨੂੰ ਦਿੱਕਤ ਆਊਗੀ।
ਬਿਲਕੁਲ ਆਰਾਮ ਦੇ ਨਾਲ ਨਾ 2 ਮਿੰਟ ਵੱਧ ਲਾ ਲਿਆ ਕਰੋ, ਕੋਈ ਦਿੱਕਤ ਨਹੀਂ, ਉਨੇ ਬਣਾਉਣ ਵੇਲੇ ਸੌਖਾ ਹੋ ਜਾਂਦਾ ਹੈ ਨਾ। ਇਸ ਤਰ੍ਹਾਂ ਇਧਰੋਂ ਦਿਖਾ ਦਿਓ ਤੁਸੀਂ ਮਾੜਾ ਜਿਹਾ, ਇੱਥੇ ਆਪਾਂ ਇੰਨਾ ਛੱਡਣਾ ਕਿਉਂਕਿ ਘੱਟੋ ਘੱਟ ਪੱਟੀ ਚੌੜੀ ਮੋੜਿਆ ਕਰੋ ਨੀਚੇ ਵਾਲੀ, ਨੀਚੇ ਤੋਂ ਫਿਰ ਜੈਂਪਰ ਭਾਰਾ ਹੋ ਜਾਂਦਾ, ਵਧੀਆ ਸੋਹਣਾ ਲੱਗਦਾ ਉਹ। ਤਾਂ ਹੁਣ ਮੈਂ ਇਹਦੇ ਨਾਲ ਨਾਲ ਕਟਾਈ ਕਰੂੰਗਾ। ਇਕੱਲੇ ਫਰੰਟ ਪੱਲੇ ਦੀ ਆਪਾਂ ਕਟਾਈ ਅਲੱਗ ਕਰਾਂਗੇ, ਬੈਕ ਦੀ ਅਲੱਗ ਕਰਾਂਗੇ, ਠੀਕ ਹੈ ਜੀ। ਬੈਕ ਫਰੰਟ ਦੀ ਇਕੱਠਿਆਂ ਦੀ ਨਹੀਂ ਕੱਟਣੀ, ਇਹ ਚੀਜ਼ ਤੁਸੀਂ ਧਿਆਨ ਰੱਖਣਾ। ਕਈ ਮੇਰੇ ਭਰਾ ਜਾਂ ਭੈਣਾਂ ਕੀ ਕਰਦੇ, ਚਾਰੇ ਪੱਲਿਆਂ ਦੀ ਇਕੱਠੀ ਕੱਟ ਦਿੰਦੇ ਹਨਾ, ਉਹ ਚੀਜ਼ ਆਪਾਂ ਨੇ ਨਹੀਂ ਕਰਨੀ, ਕਿਉਂਕਿ ਬੈਕ ਦਾ ਤੇ ਫਰੰਟ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਆਪਸ ਦੇ ਵਿੱਚ। ਬਿਲਕੁਲ ਇਹਦੇ ਨਾਲ ਨਾਲ ਦੀ ਕੱਟਣਾ, ਬਸ ਕੋਸ਼ਿਸ਼ ਕਰਿਆ ਕਰੋ ਵੀ ਕੱਪੜਾ, ਕੋਸ਼ਿਸ਼ ਨਹੀਂ ਜ਼ਰੂਰੀ ਹੈਗਾ ਵੀ ਕੱਪੜਾ ਜਿਹੜਾ ਲਾਈਨਿੰਗ ਦਾ ਉਹ 10 ਘੰਟੇ ਭਿਉਂ ਕੇ ਉਸ ਤੋਂ ਬਾਅਦ ਹੀ ਲਗਾਉਣਾ। ਇਹ ਨਹੀਂ ਹੈ ਵੀ ਤੁਸੀਂ ਘੰਟਾ ਕੁ ਭਿਉਂਤਾ, ਨਹੀਂ ਤਾਂ ਬਾਅਦ ਦੇ ਵਿੱਚ ਕੀ ਹੁੰਦਾ, ਅੰਦਰਲਾ ਕੱਪੜਾ ਜ਼ਿਆਦਾ ਸੁੰਗੜ ਜਾਂਦਾ। ਆਪਣਾ ਸੂਟ 10-15 ਹਜ਼ਾਰ ਦਾ ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਇਹ ਖਰਾਬ ਹੋ ਜਾਂਦਾ। ਹੁਣ ਆਪਾਂ ਇਹਦੇ ਨਾਲ ਨਾਲ ਇਸ ਤਰ੍ਹਾਂ ਕੱਟਾਂਗੇ, ਠੀਕ ਹੈ ਜੀ। ਇੱਧਰ ਆਪਾਂ ਉਵੇਂ ਟੱਕ ਲਗਾ ਦਿਆਂਗੇ। ਹੁਣ ਆਪਾਂ ਨੇ ਉੱਪਰਲੇ ਫਰੰਟ ਪੱਲੇ ਨੂੰ ਇਸ ਤਰ੍ਹਾਂ ਚੱਕ ਦੇਣਾ, ਠੀਕ ਆ। ਇਹਦੀ ਲੰਬਾਈ ਮਿਣ ਲਿਆ ਕਰੋ ਤੁਸੀਂ ਕਿੰਨੀ ਹੈ, ਲੰਬਾਈ 'ਚ ਦੋਨੇ ਪੱਲੇ ਇੱਕੋ ਜਿਹੀ ਚਾਹੀਦੀ ਆਪਾਂ ਨੂੰ, ਹਨਾ। ਆਹ ਦੇਖੋ ਲੰਬਾਈ ਹੈਗੀ ਆ 43.5 ਇੰਚ। ਆਪਾਂ ਨੇ ਫਰੰਟ ਨੂੰ ਸਾਈਡ ਤੇ ਇਸ ਤਰ੍ਹਾਂ ਰੱਖ ਦੇਣਾ, ਬੈਕ ਪੱਲੇ ਦੀ ਕਟਾਈ ਕਰਾਂਗੇ ਨਾਲ। ਵੀਡੀਓ ਵਧੀਆ ਲੱਗਦੀ ਹੈ ਨਾਲ ਨਾਲ ਸ਼ੇਅਰ ਕਰੀ ਜਾਇਆ ਕਰੋ, ਹਨਾ, ਤਾਂ ਕਿ ਅੱਗੇ ਵਾਸਤੇ ਵੀ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਲਓ ਜੀ, ਇਸ ਤਰ੍ਹਾਂ ਫਿਰ ਆਪਾਂ ਇਹਨੂੰ ਪਹਿਲਾਂ ਸੈੱਟ ਕਰ ਲੈਣਾ ਹੱਥ ਦੇ ਨਾਲ, ਫਿਰ ਪ੍ਰੈਸ ਦੇ ਨਾਲ ਕਰੀਜ਼ ਬਣਾਵਾਂਗੇ। ਆਹ ਚੀਜ਼ ਨੂੰ ਤੁਸੀਂ ਮਿਣ ਲਿਆ ਕਰੋ ਇੱਥੋਂ, ਠੀਕ ਹੈ ਵੀ ਸਾਰਾ ਇੱਕੋ ਜਿਹਾ ਆਪਣਾ, ਲਓ, ਸਾਰਾ ਸਹੀ ਆ। ਹੁਣ ਆਪਾਂ ਇਹਦੇ ਪ੍ਰੈਸ ਮਾਰ ਕੇ ਉਵੇਂ ਸੈੱਟ ਕਰ ਲਾਂਗੇ, ਵਾਧ ਘਾਟ ਸਾਰੀ ਉੱਪਰ ਕੱਢਾਂਗੇ ਇਸ ਤਰ੍ਹਾਂ, ਠੀਕ ਆ। ਪ੍ਰੈਸ ਦਾ ਬਸ ਤੁਸੀਂ ਖਾਸ ਧਿਆਨ ਰੱਖਣਾ ਵੀ ਪ੍ਰੈਸ ਨਾਲ ਨਾਲ ਨਾ ਮਾਰੀ ਜਾਇਆ ਕਰੋ। ਜਿਹੜੇ ਭਰਾਵਾਂ ਨੂੰ ਸਾਡੇ ਸਮਾਨ ਬਾਰੇ ਜਾਣਕਾਰੀ ਚਾਹੀਦੀ ਹੈ ਹਨਾ, ਵੀ ਜਿਵੇਂ ਪ੍ਰੈਸ ਹੋਈ, ਕੈਂਚੀ ਜਾਂ ਕੋਈ ਵੀ ਸਕੇਲ ਵਗੈਰਾ ਜਾਂ ਟੇਲਰ ਮਟੀਰੀਅਲ ਵੀ ਕਿੱਥੋਂ ਮਿਲਦਾ, ਉਹ ਵੀ ਕਮੈਂਟ ਬਾਕਸ ਕਮੈਂਟ ਕਰਿਆ ਕਰੋ, ਅਸੀਂ ਸਾਰਾ ਤੁਹਾਨੂੰ ਪ੍ਰੋਵਾਈਡ ਕਰਾ ਕੇ ਦੇਵਾਂਗੇ, ਹਨਾ। ਵਧੀਆ ਮਟੀਰੀਅਲ, ਰੋਂਗ ਮਟੀਰੀਅਲ ਨਾ ਵਰਤਿਆ ਕਰੋ, ਵਧੀਆ ਮਟੀਰੀਅਲ ਵਰਤਿਆ ਕਰੋ। ਜਿਵੇਂ ਕਾਲਰ ਕਫ ਤੁਸੀਂ ਬਾਈ ਕਿੱਥੋਂ ਲੈਂਦੇ ਹੋ, ਇਹ ਚੀਜ਼ਾਂ ਬਾਰੇ ਜਦੋਂ ਤੁਸੀਂ ਪੁੱਛੋਗੇ ਹਨਾ, ਫਿਰ ਅਸੀਂ ਤੁਹਾਨੂੰ ਸਾਰਾ ਦੱਸਾਂਗੇ ਵੀ ਕਿੱਥੋਂ ਲੈਣਾ, ਕਿਹੜੀ ਚੀਜ਼ ਕਿੱਥੋਂ ਮਿਲਦੀ ਹੈ ਸਹੀ। ਹਾਂ, ਜਿਵੇਂ ਆਪਾਂ ਕੁੜਤੇ ਪਜਾਮੇ ਬਣਾਉਂਦੇ, ਉਹਦੇ ਵਿੱਚ ਕਾਲਰ ਦਾ ਮੇਨ ਹੁੰਦਾ ਆਪਣਾ ਹਨਾ, ਵੀ ਉਹ ਕਿਹੜਾ ਪਾਉਣਾ ਚਾਹੀਦਾ, ਕਿੱਥੋਂ ਲੈਣਾ ਚਾਹੀਦਾ, ਉਹ ਤੁਹਾਨੂੰ ਸਾਰਾ ਦੱਸਾਂਗੇ।
ਹਲੋ, ਹੁਣ ਆਪਾਂ ਇਹਦਾ ਬੈਕ ਪੱਲਾ ਚੱਕਣਾ। ਤੁਸੀਂ ਦੇਖੋ ਸਟੈਬਲਾਈਜ਼ਰ ਨਾਲ ਆਪਾਂ ਨੂੰ ਕਿੰਨਾ ਸੌਖਾ ਹੋ ਗਿਆ ਹਨਾ। ਪਹਿਲਾਂ ਆਪਾਂ ਉਹ ਨਿਸ਼ਾਨ ਲਗਾ ਲਈਏ 43.5 ਵਾਲਾ ਲੰਬਾਈ ਦਾ ਆਪਣਾ 43.5 ਤੇ, ਠੀਕ ਹੈ ਜੀ। ਇੱਥੇ ਆਪਾਂ ਨੇ ਰੱਖਣਾ ਜੀ। ਇੱਥੋਂ ਆਪਾਂ ਉੱਪਰੋਂ ਸੈੱਟ ਕਰ ਲਾਂਗੇ। ਜੇ ਕੋਈ ਵਾਧ ਘਾਟ ਹੋਊ ਤਾਂ ਬਾਅਦ ਚ ਇਕੱਠੇ ਪੱਲਿਆਂ ਤੇ ਉਹਨਾਂ ਦੇ ਰੱਖ ਕੇ ਸਹੀ ਕਰ ਲਾਂਗੇ, ਠੀਕ ਆ। ਅੱਜ ਵਾਲੀ ਵੀਡੀਓ ਜਿਹੜੀ ਜਿਹੜੀ ਭੈਣਾਂ ਨੂੰ ਜਾਂ ਭਰਾਵਾਂ ਨੂੰ ਵਧੀਆ ਲੱਗੀ ਹੈ ਨਾ, ਕਮੈਂਟ ਜ਼ਰੂਰ ਕਰਕੇ ਦੱਸਿਓ ਹਨਾ ਕਿ ਕਿਵੇਂ ਲੱਗੀ ਵੀਡੀਓ ਤੁਹਾਨੂੰ। ਇਹਨੂੰ ਆਪਾਂ ਸੈੱਟ ਕਰ ਲਾਂਗੇ। ਆਪਣੇ ਕੋਲੇ ਕਸਟਮਰ ਵੀ ਆ ਗਿਆ, ਉਹਦੇ ਕਰਕੇ ਦਿੱਕਤ ਆ ਸਕਦੀ ਆ ਹਨਾ।